ਚੰਡੀਗੜ੍ਹ ਕਾਂਗਰਸ ਦੇ ਪ੍ਰਧਾਨ ਐਚ ਐਸ lucky ਨੂੰ ਲੈ ਕੇ ਲਗਾਤਾਰ ਇੱਕ ਮਾਮਲਾ ਜਿਹੜਾ ਸੀ ਉਹ ਹਾਈ ਕੋਰਟ 'ਚ ਲਟਕਦਾ ਰਿਹਾ ਸੀ। ਫਿਰ ਚਾਹੇ ਉਸ ਨੂੰ ਥ੍ਰੈਟ ਪਰਸੈਪਸ਼ਨ ਹੋਵੇ, ਉਸ ਨੂੰ ਲੈ ਕੇ ਕੋਰਟ ਦੇ ਵਿੱਚ ਕੀ ਕੁਝ ਡਿਸਕਸ ਹੋਇਆ ਔਰ ਅੱਜ ਇਸ ਕੇਸ ਦੀ ਸੁਣਵਾਈ ਸੀ। Adv karanbir singh ਸਾਡੇ ਨਾਲ ਨੇ। ਕਰਨ ਜੀ, ਅੱਜ ਸੁਣਵਾਈ ਦੇ ਵਿੱਚ ਖਾਸ ਕਰਕੇ ਕੀ ਹੋਇਆ ਔਰ ਕਿਹੜੇ ਤੱਥ ਤੁਹਾਡੇ ਵੱਲੋਂ ਰੱਖੇ ਗਏ ਔਰ ਅਦਾਲਤ ਨੇ ਕੀ ਕਿਹਾ?
ਦੇਖੀਏ, ਅਸੀਂ ਇੱਕ ਪਟੀਸ਼ਨ ਮੂਵ ਕੀਤੀ ਸੀ ਆਨਰੇਬਲ ਹਾਈ ਕੋਰਟ 'ਚ। ਅਸੀਂ ਇੱਕ ਇੰਟਰਿਮ, ਇੱਕ ਸੌਰੀ, ਪ੍ਰੋਟੈਕਸ਼ਨ ਦੀ ਮੰਗ ਕੀਤੀ ਸੀ ਪਟੀਸ਼ਨਰ ਲਈ, ਜਿਹੜੇ ਕਿ ਕਾਂਗਰਸ ਦੇ ਪ੍ਰਧਾਨ ਨੇ ਸ਼੍ਰੀ ਐਚ ਐਸ lucky ਜੀ। ਉਹਨਾਂ ਨੂੰ ਜੀ ਇਲੈਕਸ਼ਨਸ ਦੇ ਮੇਅਰਲ ਇਲੈਕਸ਼ਨ ਜਿਹੜਾ ਬੜਾ ਕੰਟਰੋਵਰਸ਼ੀਅਲ ਰਿਹਾ ਸੀ, ਉਹਦੇ ਦੌਰਾਨ ਕੁਝ ਥ੍ਰੈਟ ਪਰਸੈਪਸ਼ਨਸ, ਕੁਝ ਕਾਲਾਂ ਆਈਆਂ ਸੀਗੀਆਂ ਤੇ ਬਾਅਦ 'ਚ ਉਹਦੇ ਕੁਝ ਦਿਨ ਬਾਅਦ ਉਹਨਾਂ ਨੂੰ ਧਮਕੀ ਭਰੇ ਕਾਲ ਆਈ ਸੀ ਪਾਕਿਸਤਾਨ ਦੇ ਨੰਬਰ ਤੋਂ, ਤੇ ਇੱਕ ਹੀ ਸੇਮ ਨੰਬਰ ਤੋਂ ਜੀ ਬਾਰ-ਬਾਰ ਕਾਲ ਆਈ ਜਾ ਰਹੀ ਸੀ, ਜਿਨ੍ਹਾਂ ਤੋਂ ਧਮਕੀਆਂ ਦਿੰਦੀ ਸੀ, ਤੇਰਾ ਇਲਾਜ ਕਰ ਦਾਂਗੇ, ਤੂੰ ਸਾਨੂੰ ਮਿਲਦਾ ਨਹੀਂ, ਤੈਨੂੰ ਦੇਖ ਲਾਂਗੇ, ਸੋ ਐਂਡ ਸੋ ਫੋਰਥ। ਤੇ ਅਸੀਂ ਉਹਦੇ ਤੇ ਫਿਰ ਕਾਫੀ ਕੰਪਲੇਂਟਸ ਮੂਵ ਕੀਤੀਆਂ ਯੂਟੀ ਪੁਲਿਸ ਨੂੰ, ਪੰਜਾਬ ਪੁਲਿਸ ਨੂੰ, ਸਾਰਿਆਂ ਨੂੰ ਅਸੀਂ ਮੂਵ ਕੀਤੀ, ਬਟ ਕਿਸੇ ਦਾ ਜੀ ਕੋਈ ਉਹਦੇ ਤੇ ਐਕਸ਼ਨ ਨਹੀਂ ਹੋਇਆ, ਕੁਝ ਨਹੀਂ ਹੋਇਆ। ਤੇ ਉਹਦੇ ਤੇ ਕਰਕੇ ਅਸੀਂ ਇੱਕ ਰਿਟ ਪਟੀਸ਼ਨ ਮੂਵ ਕੀਤੀ ਹੈ ਆਨਰੇਬਲ ਪੰਜਾਬ ਹਰਿਆਣਾ ਹਾਈ ਕੋਰਟ 'ਚ, ਇੱਕ ਕ੍ਰਿਮੀਨਲ ਰਿਟ ਪਟੀਸ਼ਨ। ਉਹਦੇ 'ਚ ਅਸੀਂ ਸਾਨੂੰ ਪਹਿਲੀ ਡੇਟ ਤੇ ਜੀ ਇੰਟਰਿਮ ਪ੍ਰੋਟੈਕਸ਼ਨ ਮਿਲ ਜਾਂਦੀ ਹੈ, ਕਿਉਂਕਿ ਕੋਰਟ ਨੂੰ ਲੱਗਦਾ ਹੈ ਕਿ there is some threat perception.
ਪਰ ਉਦੋਂ ਉਦੋਂ ਵੀ ਜੇ ਮੈਂ ਗੱਲ ਵਿੱਚ ਰੋਕਾਂ ਵੀ ਪੁਲਿਸ ਨੇ, ਯੂਟੀ ਪੁਲਿਸ ਨੇ ਔਰ ਪੰਜਾਬ ਪੁਲਿਸ ਨੇ ਉਦੋਂ ਵੀ ਇਹ ਚੀਜ਼ ਕਹੀ ਸੀ ਵੀ ਇਹਨਾਂ ਨੂੰ ਕੋਈ ਖਤਰਾ ਨਹੀਂ ਹੈਗਾ, ਉਦੋਂ ਐਫੀਡੇਵਿਟ ਜਿਹੜਾ ਹੈ ਦਿੱਤਾ ਸੀਗਾ।
ਬਿਲਕੁਲ ਬਿਲਕੁਲ ਤੁਸੀਂ ਠੀਕ ਕਹਿ ਰਹੇ ਹੋ ਕਿ ਬਾਰ-ਬਾਰ ਜਦ ਰਿਸਪੋਂਡੈਂਟ ਜਿਹੜੇ ਕਿ ਯੂਟੀ ਪੁਲਿਸ ਹੈ ਤੇ ਪੰਜਾਬ ਪੁਲਿਸ ਹੈ, ਉਹ ਬਾਰ-ਬਾਰ ਆ ਕੇ ਇਹ ਕਹਿ ਰਹੇ ਸੀ ਕਿ ਜੀ ਕੋਈ ਥ੍ਰੈਟ ਪਰਸੈਪਸ਼ਨ ਨਹੀਂ ਹੈ, ਕੁਝ ਨਹੀਂ ਹੈ ਜੀ, ਇਹ ਵਿਡਰਾਅ ਕਰ ਲੈਣਾ ਚਾਹੀਦਾ ਹੈ। ਉਹਨਾਂ ਨੇ ਇੱਕ ਐਫੀਡੇਵਿਟ ਵੀ ਦਿੱਤਾ ਪੰਜਾਬ ਪੁਲਿਸ ਨੇ, ਯੂਟੀ ਪੁਲਿਸ ਨੇ, ਕਿ ਇਹਨਾਂ ਨੂੰ ਕੋਈ ਥ੍ਰੈਟ ਪਰਸੈਪਸ਼ਨ ਨਹੀਂ ਹੈ। ਮਗਰ ਅੱਜ ਕੰਪਲੀਟਲੀ ਯੂ ਟਰਨ ਕਰਦੇ ਹੋਏ, ਬਿਲਕੁਲ ਬੈਕ ਟਰੈਕ ਕਰਦੇ ਹੋਏ, ਅੱਜ ਯੂਟੀ ਪੁਲਿਸ ਨੇ ਇੱਕ ਫਰੈਸ਼ ਐਫੀਡੇਵਿਟ ਫਾਈਲ ਕੀਤਾ ਹੈ, ਜਿਨ੍ਹਾਂ 'ਚ ਉਹਨਾਂ ਨੇ ਮੰਨਿਆ ਹੈ ਕਿ there is threat perception on the petitioner ਤੇ ਇਹਨਾਂ ਦੀ ਸਿਕਿਉਰਿਟੀ ਕੰਟੀਨਿਊ ਕਰਨੀ ਚਾਹੀਦੀ ਹੈ। ਇਹ ਗੱਲ ਨੂੰ ਮੱਦੇਨਜ਼ਰ ਰੱਖਦੇ ਹੋਏ ਕੋਰਟ ਨੇ ਇਸ ਦਾ ਸੰਗਿਆਨ ਲਿਆ ਤੇ ਅੱਜ ਸਾਡੀ ਪ੍ਰੋਟੈਕਸ਼ਨ ਕੰਟੀਨਿਊ ਕੀਤੀ ਹੈ।
ਇਹ ਜਿਹੜੀ ਸਿਕਿਉਰਿਟੀ ਪਹਿਲਾਂ ਤੋਂ ਹੀ ਕੋਰਟ ਨੇ ਦੇ ਦਿੱਤੀ ਸੀ, ਜਦਕਿ ਉਦੋਂ ਯੂਟੀ ਪੁਲਿਸ ਔਰ ਪੰਜਾਬ ਪੁਲਿਸ ਨੇ ਕਿਹਾ ਸੀ ਕੋਈ ਖਤਰਾ ਨਹੀਂ ਹੈ। ਸੋ ਉਸ ਤੋਂ ਬਾਅਦ ਅੱਜ ਫੇਰ ਸੁਣਵਾਈ ਹੋਈ ਹੈ। ਅੱਜ ਕਿਹੜੀ ਖਾਸ ਤੱਥ ਕਿਹੜੇ ਰੱਖੇ ਗਏ ਤੁਹਾਡੇ ਵੱਲੋਂ ਔਰ ਅਦਾਲਤ ਨੇ ਕੀ ਕਿਹਾ ਸੀ ਇਸ ਮਾਮਲੇ 'ਚ?
ਦੇਖੀਏ, ਸਾਡੇ ਵੱਲੋਂ ਇਹ ਤੱਥ ਰੱਖੇ ਗਏ ਸੀ ਕਿ ਜਿਵੇਂ ਤੁਸੀਂ ਦੇਖ ਰਹੇ ਹੋ ਕਿ ਜਿਹੜੇ ਜੀ ਪਟੀਸ਼ਨਰ ਹੈ ਉਹ ਇੱਕ ਨੈਸ਼ਨਲ ਪਾਰਟੀ ਦੇ ਪ੍ਰੈਜ਼ੀਡੈਂਟ ਹੈ ਤੇ ਸਾਡਾ ਕਰੰਟ ਐਮਪੀ ਵੀ ਕਾਂਗਰਸ ਪਾਰਟੀ ਦਾ ਹੈ, ਤੇ ਉਹਨਾਂ ਤੇ ਜੀ ਕੰਸੀਡਰੇਬਲ ਪਹਿਲਾਂ ਵੀ ਉਹਨਾਂ ਕੋਲ ਸਿਕਿਉਰਿਟੀ ਕਵਰ ਸੀ ਦੋ ਹਜ਼ਾਰ ਚਾਰ ਪੰਜ ਛੇ ਚ, ਤੇ ਉਸ ਤੋਂ ਬਾਅਦ ਵੀ ਉਹਨਾਂ ਨੇ ਕਾਫੀ ਐਵੇਂ ਕੰਮ ਕੀਤਾ ਜਿਨ੍ਹਾਂ ਨੂੰ ਉਹਨਾਂ ਨੂੰ ਸਟੇਟਮੈਂਟਸ ਵਗੈਰਾ ਜਿਵੇਂ ਦਿੰਦੇ ਰਹਿੰਦੇ ਆ, ਪੋਲੀਟੀਕਲ ਰਾਈਵਲਸ ਹੁੰਦੇ ਆ, ਥੋੜ੍ਹਾ ਉਹਨਾਂ ਨੇ ਡਰੱਗ ਅਬਿਊਜ਼ ਤੇ ਬੋਲਿਆ। ਇਹ ਸਾਡੇ ਬੜੇ ਸਾਰੇ ਤੱਥ ਸੀਗੇ। ਐਂਡ ਆਲਸੋ ਜਿਵੇਂ ਤੁਸੀਂ ਦੇਖਿਆ ਹੋਣਾ, ਕੱਲ੍ਹ ਇੱਕ ਹੈਂਡ ਗ੍ਰੇਨੇਡ ਚੰਡੀਗੜ੍ਹ ਸ਼ਹਿਰ, ਜਿਹੜਾ one of the safest city ਮੰਨਿਆ ਜਾਂਦਾ, ਉੱਥੇ ਟੈਰਰਿਸਟ ਐਕਟੀਵਿਟੀ ਹੋ ਰਹੀ ਹੈ, ਤੇ light in light of these circumstances ਜੇ ਚੀਜ਼ਾਂ ਹੋ ਰਹੀਆਂ, ਉਹਦੇ ਮੱਦੇਨਜ਼ਰ ਰੱਖਦੇ ਹੋਏ ਕਿ ਅੱਜ ਜੇ ਕੁਝ ਹੋ ਗਿਆ ਤੇ ਕੌਣ ਜ਼ਿੰਮੇਦਾਰ ਹੈ? ਕਿ ਕੋਈ ਇਹਦੇ ਤੇ ਐਫੀਡੇਵਿਟ ਦਿੰਦਾ ਆਪਣਾ ਕਿ ਜੇ ਕੱਲ੍ਹ ਨੂੰ ਕੁਝ ਹੋ ਗਿਆ ਤੇ ਅਸੀਂ ਜ਼ਿੰਮੇਦਾਰ ਹਾਂ? ਅਸੀਂ ਇਹੀ ਸਬਮਿਟ ਕੀਤਾ ਤੇ ਉਹਨਾਂ ਨੇ ਵੀ ਜੀ, ਪੁਲਿਸ ਵਾਲਿਆਂ ਨੇ ਵੀ ਆਪਣੀ ਕੋਈ ਅਸੈਸਮੈਂਟ ਕਰਾਈ ਹੋਣੀ ਹੈ ਥ੍ਰੈਟ ਪਰਸੈਪਸ਼ਨ ਦੀ, ਤੇ ਉਹਦੇ ਬਾਅਦ ਉਹਨਾਂ ਨੇ ਅੱਜ ਐਫੀਡੇਵਿਟ ਫਾਈਲ ਕੀਤਾ। ਉਹਨਾਂ ਨੂੰ ਕੋਈ ਤੱਥ ਲੱਗੇ ਹੋਣੇ, ਉਹਨਾਂ ਨੇ ਇਨਵੈਸਟੀਗੇਸ਼ਨ ਸੀਆਈਡੀ ਵਗੈਰਾ ਨੇ ਕੀਤੀ ਸੀ, ਸਾਡੇ ਤੋਂ ਸਟੇਟਮੈਂਟ ਆ ਕੇ ਲਗਾਤਾਰ ਲੈ ਕੇ ਜਾ ਰਹੇ ਸੀ, ਤੇ ਉਸ ਤੋਂ ਬਾਅਦ ਉਹਨਾਂ ਨੇ ਅੱਜ ਇਹ ਐਫੀਡੇਵਿਟ ਫਾਈਲ ਕਰਤਾ ਕਿ yes, there is threat perception on the petitioner.
ਯਾਨੀ ਕਿ ਮਤਲਬ ਹੁਣ ਪੁਲਿਸ ਨੇ ਵੀ ਆਪਣਾ ਯੂ ਟਰਨ ਲੈ ਲਿਆ ਜੀ, ਪੁਲਿਸ ਨੇ ਵੀ ਸਿੱਧੇ ਤੌਰ ਤੇ ਉੱਪਰ ਕਹਿਤਾ ਵੀ ਖਤਰਾ ਹੈਗਾ, ਜਦਕਿ ਹਰੇਕ ਤਰੀਕ ਤੇ ਇਹੀ ਕਹਿੰਦੇ ਸੀ ਵੀ ਕੋਈ ਖਤਰਾ ਨਹੀਂ ਹੈ, ਸਾਰਾ ਕੁਝ ਜਿਹੜਾ ਹੈਗਾ ਇੱਕ ਤਰ੍ਹਾਂ ਦਾ ਡਰਾਮਾ ਰਚਿਆ ਜਾ ਰਿਹਾ ਜਾਂ ਇਸ ਤਰੀਕੇ ਦੀ ਗੱਲ ਲਗਾਤਾਰ ਚਰਚਾ ਸੀਗੀ ਪਹਿਲਾਂ ਵੀ।
ਬਿਲਕੁਲ ਬਿਲਕੁਲ, ਮਤਲਬ ਇਹ put it in simple words, ਉਹਨਾਂ ਨੇ ਕਿਹਾ ਸੀ ਕਿ ਜੀ ਕੋਈ ਥ੍ਰੈਟ ਪਰਸੈਪਸ਼ਨ ਨਹੀਂ ਹੈ, ਅਸੀਂ ਸਾਰੀ ਥ੍ਰੈਟ ਪਰਸੈਪਸ਼ਨ ਕਰਾ ਲਈ ਹੈ। ਪਹਿਲਾਂ ਜਿਹੜਾ ਉਹਨਾਂ ਨੇ ਐਫੀਡੇਵਿਟ ਫਾਈਲ ਕੀਤਾ ਸੀ, ਮਗਰ ਅੱਜ ਜਿਹੜਾ ਨਵਾਂ ਐਫੀਡੇਵਿਟ ਫਾਈਲ ਕੀਤਾ, ਉਹ ਕੰਪਲੀਟਲੀ ਬਿਲਕੁਲ ਬੈਕ ਟਰੈਕ ਕਰ ਗਏ। ਉਹਨਾਂ ਨੇ ਕਿਹਾ ਕਿ ਹਾਂਜੀ, ਹੈਗਾ ਹੈ ਜੀ ਇਹਨਾਂ ਦੇ ਥ੍ਰੈਟ ਪਰਸੈਪਸ਼ਨ, ਤੇ ਅੱਜ ਫਿਰ ਉਹਨਾਂ ਨੇ ਕੋਰਟ ਨੇ ਕੋਰਟ 'ਚ ਐਫੀਡੇਵਿਟ ਸਬਮਿਟ ਕੀਤਾ ਤੇ ਅਕੋਰਡਿੰਗਲੀ ਕੋਰਟ ਆਰਡਰ ਕਰਤਾ ਹੈ।
ਮਤਲਬ ਹੁਣ ਇੱਕ ਗਾਰਡ ਪੱਕਾ ਜਿਹੜਾ ਹੈਗਾ ਉਹ ਨਾਲ ਦੇਤਾ।
ਹਾਂਜੀ ਹਾਂਜੀ ਅਸੀਂ ਪਟੀਸ਼ਨ ਹਲੇ ਪੈਂਡਿੰਗ ਰੱਖੀ ਹੈ, ਨੈਕਸਟ ਡੇਟ ਅਸੀਂ ਲੰਬੀ ਪਾਈ ਹੈ, let's see ਬਾਕੀ।
ਬਿਲਕੁਲ, ਧੰਨਵਾਦ। ਤਾਂ ਐਚ ਐਸ lucky ਨੂੰ ਸਿੱਧੇ ਤੌਰ ਦੇ ਉੱਪਰ ਜਿਹੜੀ ਥ੍ਰੈਟ ਸੀਗੀ ਉਸ ਨੂੰ ਲੈ ਕੇ ਅੱਜ ਕੀ ਕੁਝ ਕੇਸ ਦੇ ਵਿੱਚ ਸੁਣਵਾਈ ਹੋਈ ਹੈ, ਕਿਉਂਕਿ ਇਹ ਲਗਾਤਾਰ ਕਿਹਾ ਜਾ ਰਿਹਾ ਸੀ ਕਿ ਇਹ ਕੋਈ ਵੀ ਥ੍ਰੈਟ ਜਿਹੜੀ ਨਹੀਂ ਹੈਗੀ, ਲੇਕਿਨ ਦੂਸਰੇ ਪਾਸੇ ਹੁਣ ਫਿਰ ਪੁਲਿਸ ਨੇ, ਚੰਡੀਗੜ੍ਹ ਪੁਲਿਸ ਨੇ ਆਪਣਾ ਯੂ ਟਰਨ ਲੈ ਕੇ ਜਿਹੜਾ ਐਫੀਡੇਵਿਟ ਅੱਜ ਕੋਰਟ ਦੇ ਵਿੱਚ ਸਬਮਿਟ ਕੀਤਾ, ਜਿਸ ਦੇ ਵਿੱਚ ਸਿੱਧੇ ਤੌਰ ਦੇ ਉੱਪਰ ਕਿਹਾ ਗਿਆ ਕਿ ਧਮਕੀ ਭਰੀ ਕਾਲਸ ਆਉਂਦੀਆਂ ਹੈ, ਥ੍ਰੈਟ ਪ੍ਰਿਸਕ੍ਰਿਪਸ਼ਨ ਜਿਹੜੀ ਹੈਗੀ ਆ ਉਹ ਐਚ ਐਸ lucky ਨੂੰ ਹੈ, ਜਿਸ ਤੋਂ ਬਾਅਦ ਉਹਨਾਂ ਨੂੰ ਜਿਹੜਾ ਗਾਰਡ ਹੈ ਉਹ ਦੇ ਦਿੱਤਾ ਗਿਆ। ਕੈਮਰਾ ਪਰਸਨ ਜਗਜੀਤ ਦੇ ਨਾਲ ਮਨਜੋਤ ਸਿੰਘ ਕੰਗ, dainiksavera ਟੀਵੀ, ਚੰਡੀਗੜ੍ਹ।
देश दुनिया की हर खबर सबसे पहले देखने के लिए फॉलो करें DainikSavera T V, YouTube, Facebook, Instagram, X और व्हाट्सएप चैनल पर।